ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਜੇ ਕੋਈ ਭੈਣ ਭਰਾ ਇਸ ਚੈਨਲ ਦੇ ਉੱਪਰ ਨਵਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ। ਜਿਹੜੀ ਜਾਣਕਾਰੀ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਬੜੀ ਹੀ ਜ਼ਰੂਰੀ ਹੈ ਸਾਡੇ ਪਸ਼ੂਆਂ ਵਾਸਤੇ। ਆਪਾਂ ਹਮੇਸ਼ਾ ਸਮਝੀ ਹੋਈ ਤੇ ਪਰਖੀ ਹੋਈ ਤੇ ਵਰਤੀ ਹੋਈ ਜਾਣਕਾਰੀ ਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਡੇ ਨਾਲ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਜਾਣਕਾਰੀ ਜਿਹੜੀ ਹੈ, ਪਸ਼ੂਆਂ ਨੂੰ ਜ਼ਿਆਦਾ ਤੂੜੀ, ਜ਼ਿਆਦਾ ਹਰਾ ਪਾਉਣ ਦੇ ਕੀ ਨੁਕਸਾਨ ਨੇ, ਆਪਾਂ ਨੂੰ ਕਿੰਨੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਪਸ਼ੂਆਂ ਨੂੰ ਤੂੜੀ, ਹਰਾ ਚਾਰਾ ਪਾਉਣਾ ਚਾਹੀਦਾ। ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਇਹ ਜਾਣਕਾਰੀ ਸਾਂਝੀ ਕਰਾਂਗੇ। ਜਿੱਦਾਂ ਕਿ ਆਪਾਂ ਮਾਹਰ ਡਾਕਟਰਾਂ ਤੋਂ ਸੁਣਦੇ ਹਾਂ ਕਿ ਜਿਹੜੀ ਤੂੜੀ ਹੈ ਪਸ਼ੂਆਂ ਨੂੰ ਅੱਧਾ ਕਿੱਲੋ ਤੋਂ ਵਿੱਚ 1.5 ਕਿੱਲੋ, ਅੱਧਾ ਕਿੱਲੋ, ਕਿੱਲੋ ਆਪਾਂ ਨੂੰ ਪਾਉਣੀ ਚਾਹੀਦੀ ਹੈ, 1.5 ਕਿੱਲੋ ਤੱਕ ਵੀ ਪਾ ਸਕਦੇ ਹਾਂ। ਮਤਲਬ ਕਿ ਪੂਰੇ ਦਿਨ ਦੀ ਸਾਨੂੰ ਸਵੇਰ ਤੋਂ ਸ਼ਾਮ ਤੱਕ 2.5-3 ਕਿੱਲੋ ਤੂੜੀ ਹੀ ਪਾਉਣੀ ਚਾਹੀਦੀ ਹੈ, ਠੀਕ ਹੈ। ਅਤੇ ਉਸ ਦੇ ਵਿੱਚ ਜੋ ਅਸੀਂ ਦਾਣਾ ਪਾਉਣੇ ਆ, ਚੋਕਰ ਪਾਉਣੇ ਆ, ਛੋਲਿਆਂ ਦਾ ਜਿਹੜਾ ਛਿਲਕਾ ਹੁੰਦਾ ਉਹ ਪਾਉਣੇ ਆ, ਜਾਂ ਆਪਾਂ ਘਰੇ ਜੋ ਵੀ ਦਾਣਾ ਬਣਵਾ ਕੇ ਪਾਉਣੇ ਆ, ਖਲ ਪਾਉਣੇ ਆ, ਇਹ ਆਪਾਂ ਨੂੰ ਕਦੇ ਵੀ ਪਾਣੀ ਦੇ ਵਿੱਚ ਪਾ ਕੇ ਤੂੜੀ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ। ਸਭ ਤੋਂ ਪਹਿਲੀ ਗੱਲ, ਅੱਧਾ ਕਿੱਲੋ ਤੂੜੀ ਪਹਿਲਾਂ ਤੁਸੀਂ ਇੱਕ ਪਸ਼ੂ ਦੀ ਪਾ ਲਓ, ਠੀਕ ਹੈ। ਉਸ ਦੇ ਵਿਚਾਲੇ ਜਗ੍ਹਾ ਬਣਾ ਕੇ ਤੂੜੀ ਸਾਈਡ 'ਤੇ, ਜਿੱਦਾਂ ਆਪਾਂ ਚੂਰੀ ਕੁੱਟਦੇ ਨੇ ਉਸ ਟਾਈਪ ਦੇ ਨਾਲ ਸਾਈਡ 'ਤੇ ਮਤਲਬ ਕਿ ਤੂੜੀ ਦਾ ਘੇਰਾ ਕਰ ਦਿਓ, ਵਿਚਾਲੇ ਜਗ੍ਹਾ ਬਣਾ ਕੇ ਉੱਥੇ ਤੁਸੀਂ ਜਿਹੜਾ ਚੌਕਰ ਪਾਉਣਾ, ਛੋਲਿਆਂ ਦਾ ਜਿਹੜਾ ਛਿਲਕਾ ਹੁੰਦਾ ਉਹ ਪਾ ਦੇਣਾ। ਕਿੱਲੋ 1.5 ਕਿੱਲੋ ਤੁਸੀਂ ਚੌਕਰ ਪਾ ਸਕਦੇ ਹੋ, ਛੋਲਿਆਂ ਦਾ ਜਿਹੜਾ ਛਿਲਕਾ ਉਹ ਪਾ ਸਕਦੇ ਹੋ, ਜੋ ਤੁਹਾਡਾ ਦਾਣਾ ਹੈ, ਸਰ੍ਹੋਂ ਦੀ ਖਲ ਆ, ਵੜੇਵਿਆਂ ਦੀ ਖਲ ਆ, ਤੁਸੀਂ ਉਹ ਪਾ ਦਿਓ। ਤੁਹਾਡਾ ਇਹ 2.5-3 ਕਿੱਲੋ ਸਮਾਨ ਜਿਹੜਾ ਹੋ ਜਾਣਾ, ਠੀਕ ਹੈ। ਉਹ ਪਸ਼ੂਆਂ ਦੇ ਨਾਲ ਤੂੜੀ ਦੇ ਉੱਪਰ ਪਸ਼ੂਆਂ ਦੇ ਲਈ ਉੱਦਾਂ ਹੀ ਪਾ ਦੇਵੋ। ਉਸ ਦੇ ਨਾਲ ਪਸ਼ੂ ਦਾਣੇ ਦੇ ਨਾਲ ਨਾਲ ਸਾਰੀ ਤੂੜੀ ਵਗੈਰਾ ਜੋ ਵੀ ਹੈ ਸਭ ਕੁਝ ਖਾ ਪੀ ਲਏਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪਸ਼ੂ ਨੂੰ ਕੁਛ ਨਹੀਂ ਪਾਉਣਾ। ਉਸ ਤੋਂ ਬਾਅਦ ਤੁਸੀਂ ਘੰਟਾ ਅੱਧਾ ਘੰਟਾ ਬਾਅਦ ਤੁਸੀਂ ਪਸ਼ੂਆਂ ਨੂੰ ਜਿਹੜਾ ਹੈਗਾ ਬਰਸੀਨ ਹੈ ਜਾਂ ਜਮੀ ਹੈ, ਠੀਕ ਹੈ, ਮੱਕੀ ਹੈ, ਜੋ ਵੀ ਹੈ, ਅਚਾਰ ਪਾਉਣੇ ਹੋ, ਉਹ ਤੁਸੀਂ ਪਾ ਸਕਦੇ ਹੋ। ਅੱਧਾ ਕਿੱਲੋ ਤੋਂ ਲੈ ਕੇ 1 ਕਿੱਲੋ ਤੱਕ ਤੁਸੀਂ ਪਾਉਣਾ, ਪਰ ਤੂੜੀ ਦੇ ਵਿੱਚ ਰਲਾ ਕੇ ਤੁਸੀਂ ਨਹੀਂ ਪਾਉਣਾ, ਠੀਕ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਦੇਖੋਗੇ ਕਿ ਤੁਹਾਡੇ ਪਸ਼ੂਆਂ ਦੀ ਸਿਹਤ ਵੀ ਵਧੀਆ ਹੋਊਗੀ, ਤੁਹਾਡੇ ਪਸ਼ੂਆਂ ਨੂੰ ਪ੍ਰੋਪਰ ਡਾਈਟ ਵੀ ਮਿਲੂਗੀ ਅਤੇ ਤੁਹਾਡੇ ਪਸ਼ੂਆਂ ਦਾ ਦੁੱਧ ਆ ਜਿਹੜਾ ਉਹ ਵੀ ਬਹੁਤ ਵਧੀਆ ਹੋਊਗਾ, ਫੈਂਟ ਵੀ ਚੰਗੀ ਹੋਊਗੀ ਅਤੇ ਪਸ਼ੂ ਜਿਹੜਾ ਰਿਪੀਟਰ ਨਹੀਂ ਹੋਏਗਾ, ਠੀਕ ਹੈ।
ਇਹਨਾਂ ਚਾਰ ਪੰਜ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ, ਠੀਕ ਹੈ। ਅਤੇ ਇਹ ਸਾਰੇ ਜੋ ਵੀ ਆਪਾਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ, ਇਹ ਵਰਤੀਆਂ ਹੋਈਆਂ ਅਤੇ ਪਰਖੀਆਂ ਹੋਈਆਂ ਅਤੇ ਯੂਨੀਵਰਸਿਟੀ ਦੇ ਵੱਲੋਂ ਰਿਕਮੈਂਡ ਕੀਤੀਆਂ ਹੋਈਆਂ ਜਾਣਕਾਰੀਆਂ ਹੀ ਹੁੰਦੀਆਂ ਨੇ, ਠੀਕ ਹੈ। ਅਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਹੈ। ਅਤੇ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ ਕਿ ਪਸ਼ੂਆਂ ਨੂੰ ਲੀਵਰ ਟੋਨਿਕ ਅਤੇ ਇਹਨਾਂ ਦੀ ਜਿਹੜੀ ਹੈਗੀ ਹੈ ਕੀੜੇ ਮਾਰ ਦਵਾਈਆਂ ਦੀ, ਜਿਹੜੀ ਪੇਟ ਦੇ ਕੀੜਿਆਂ ਵਾਲੀ, ਠੀਕ ਹੈ, ਉਹ ਜ਼ਰੂਰ ਤੁਸੀਂ ਕਰਦੇ ਰਹਿਣਾ ਹੈਗਾ ਟਾਈਮ ਸਿਰ ਅਤੇ।